ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਵੀਰਾਂ ਨੂੰ, ਸਵਾਗਤ ਆ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦਾ ਸਾਰੇ ਵੀ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਬਾਈ ਆਪਾਂ ਫੀਲਡ ਦੇ ਵਿੱਚ ਜਾ ਕੇ ਆਉਣਾ, ਸਾਰੇ ਬੰਦੇ ਆਪਣੇ ਫੀਲਡ ਵਿੱਚ ਜਾਣਗੇ ਤੇ ਗਏ ਵੀ ਹੋਏ ਨੇ। ਤੇ ਆਪਣੀਆਂ ਜਿਹੜੀਆਂ ਮਸ਼ੀਨਾਂ ਬਾਈ ਆਪਾਂ ਸੇਲ ਕਰੀਆਂ ਨੇ ਮੱਕੀ ਵਾਲੀਆਂ ਨਵੀਆਂ, ਉਹ ਚਲਾ ਕੇ ਆਉਣੀਆਂ ਨੇ। ਅੱਜ ਵੀ ਮੈਂ ਇੱਕ ਜਿਹੜੀ ਮਸ਼ੀਨ ਚਲਾਉਣ ਚੱਲਿਆ, ਜਿਹੜੀ ਆਪਣੀ ਨਵੇਂ ਮਾਡਲ ਚ ਆਈ ਆ ਪਿੱਛੇ ਟਾਇਰਾਂ ਵਾਲੀ, ਤੇ ਤੁਹਾਨੂੰ ਆਪਾਂ ਚੱਲਦੀ ਦਿਖਾਵਾਂਗੇ। ਬਣੇ ਰਹੋ ਵੀਡੀਓ ਦੇ ਵਿੱਚ ਇਦਾਂ ਹੀ। ਤੇ ਸਾਰੇ ਵੀਰ ਆਪਣਾ ਆਪਣਾ ਕੀਮਤੀ ਕਮੈਂਟ ਜ਼ਰੂਰ ਦਿਆ ਕਰੋ, ਸੁਝਾਅ ਜ਼ਰੂਰ ਦਿਆ ਕਰੋ ਵੀ ਕਿੱਦਾਂ ਦੀ ਮਸ਼ੀਨ ਲੱਗੀ ਆ, ਕੀ ਉਹਦੇ 'ਚ ਕਮੀ ਆ, ਤੇ ਕੁਝ ਸਾਨੂੰ ਦੱਸਿਆ ਕਰੋ, ਅਸੀਂ ਤੁਹਾਨੂੰ ਕੁਝ ਦੱਸਿਆ ਕਰਾਂਗੇ। ਤੇ ਐਦਾਂ ਹੀ ਆਪਾਂ ਚੈਨਲ ਅੱਗੇ ਵਧਾ ਲੈਣਾ ਹੌਲੀ ਹੌਲੀ, ਤੇ ਜਾਣਕਾਰੀ ਵਾਲੀਆਂ ਹੀ ਵੀਡੀਓ ਬਾਈ ਆਪਾਂ ਅਪਲੋਡ ਕਰਿਆ ਕਰਾਂਗੇ ਇਸ ਚੈਨਲ ਤੇ। ਨਵੇਂ ਪੁਰਾਣੇ ਇੰਪਲੀਮੈਂਟਾਂ ਬਾਰੇ, ਨਵੇਂ ਪੁਰਾਣੇ ਟਰੈਕਟਰਾਂ ਬਾਰੇ ਇਦਾਂ ਦੀਆਂ ਜਾਣਕਾਰੀਆਂ ਆਪਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤੇ ਸਬਸਿਡੀਆਂ ਬਾਰੇ ਵੀ ਵੀਡੀਓ ਅਪਲੋਡ ਕਰਾਂਗੇ ਵੀ ਕਦੋਂ ਸਬਸਿਡੀ ਆਉਣੀ ਆ ਤੇ ਕਿਹੜੇ ਇੰਪਲੀਮੈਂਟਾਂ ਤੇ ਆਉਣੀ ਆ, ਉਹ ਸਾਰੀ ਇਸ ਚੈਨਲ ਦੇ ਉੱਤੇ ਆਪਾਂ ਦੱਸਿਆ ਕਰਾਂਗੇ। ਇਸ ਕਰਕੇ ਆਪਣੇ ਚੈਨਲ ਨੂੰ ਬਾਈ ਜੀ ਵੱਧ ਤੋਂ ਵੱਧ ਕਰ ਲਿਓ ਸਬਸਕ੍ਰਾਈਬ ਤੇ ਆਪਣੇ ਛੋਟੇ ਵੀਰ ਦਾ ਸਾਥ ਜ਼ਰੂਰ ਦਿਓ ਤੇ ਬਣੇ ਰਹੋ ਬਾਈ ਵੀਡੀਓ ਦੇ ਵਿੱਚ ਇਦਾਂ ਹੀ।
ਸਹੀ ਆ।
ਹੋਰ ਫਿਰ ਕਿਉਂ ਚੱਲੀ ਜਾਂਦਾ ਅਰੁਣ ਕੰਮ?
ਹਾਂਜੀ ਹਾਂਜੀ ਬਾਈ।
ਇਹਦਾ ਕੀ ਕਰਿਆ?
ਬੁਸ਼ ਪਾਏ ਆ।
ਲਓ ਜੀ, ਪਲਾਓ ਦੇ ਬੁਸ਼ ਪਾਤੇ ਹੈ। ਸੌਖਾ ਹੀ ਜਾਂਦਾ
ਬਸ ਸਹੀ ਆ।
ਜਾਂਦਾ ਨਾ ਆਰਾਮ ਨਾਲ, ਬਸ ਠੀਕ ਆ। ਬਰਾਬਰ ਸੱਟ ਮਾਰ ਦੋਏ ਪਾਸੇ, ਦੋਏ ਪਾਸੇ ਬਰਾਬਰ ਸੱਟ ਮਾਰ, ਫੇਰ ਸਹੀ ਜਾਣਾ ਹੈ।
ਪਿਆ ਦਾ ਹੋਇਆ ਦਾ ਗੁੱਲਾ ਇਹ ਇਹਦਾ ਗੁੱਲਾ ਭਰਿਆ ਹੋਇਆ ਪਿਆ ਇਹ।
ਹੋਰ ਉਹ ਤਾਂ ਇੰਨੇ ਕੁ ਮਾਡਲ ਤਾਂ ਚੱਲੀ ਜਾਂਦਾ।
ਉਹ ਤਾਂ ਇੰਨਾ ਕੁ ਤਾਂ ਹੁੰਦਾ ਹੀ ਆ।
ਸਹੀ ਦੇ ਲਾ ਪੈਂਦਾ ਕਿ ਨਹੀਂ ਪੈ- ਪੈ ਰਿਹਾ?
ਗੁੱਲਾ ਪੂਰਾ ਟਾਈਟ ਪੈ ਰਿਹਾ, ਮਤਲਬ ਸਹੀ ਆ।
ਹਾਂ,
ਜੇ ਢਿੱਲਾ ਹੋਵੇ ਫੇਰ ਨਹੀਂ
ਬਸ ਠੀਕ ਆ।
ਸਹੀ ਆ।
ਇਹਨੂੰ ਖੋਲ ਲਈਏ ਯਾਰ।
ਢਿੱਲੇ ਹੋਣ ਕਰਕੇ ਤੇ ਇਹ ਚ ਬੁਸ਼ ਪਾਏ ਆ।
ਖੋਲਣ ਦੀ ਲੋੜ ਨਹੀਂ, ਫਿਰ ਥੱਲੇ ਸੱਟ ਮਰ ਜਾਣੀ ਇਹਦੀ।
ਨਾ
ਨਾ ਲੋੜ ਨਹੀਂ ਖੋਲਣ ਦੀ।
ਨਟ ਕੱਸ ਲੈਨੇ ਆ।
ਨਾਟਕ ਅਸਲਾ ਹਾਂ।
ਆ ਨਟ ਕੱਸ ਲੈ ਇਹਦੇ ਉੱਤੇ, ਇਹਨੂੰ ਖੋਲ ਕੇ ਇਹਦੇ ਉੱਤੇ ਨਟ ਕੱਸ ਲੈ, ਫੇਰ ਸੱਟ ਮਾਰ ਲੈ। ਨਟ ਪੂਰਾ ਕੱਸ ਲਈ ਜਾਣੀ ਉੱਤੇ।
ਦਸ ਨੰਬਰ ਦਾ ਨਾਟ ਲਿਆ ਵਾਧੂ ਹੀ ਆ ਕਿ
ਹੂੰ ਪਲਾਉ ਲੱਗੇ ਹੋਏ ਆ ਬਾਈ ਸੈੱਟ ਕਰਨ, ਕਿਉਂਕਿ ਪਲਾਉ ਦਾ ਜਿਹੜਾ ਆਪਣਾ ਸੈਂਟਰ ਗੁੱਲਾ ਵਾ, ਇਹਦੇ ਵਿੱਚ ਢਿੱਲ ਪੈ ਗਈ, ਤਾਂ ਕਰਕੇ ਨਾ ਜਦੋਂ ਪਲਾਉ ਦੀ ਸੈਟਿੰਗ ਕਰਦੇ ਸੀ ਫੁੱਲ, ਫੇਰ ਹਿੱਲ ਜਾਂਦਾ ਸੀ। ਅਸਲ 'ਚ ਉਹ ਸੈਟਿੰਗ ਨਹੀਂ ਸੀ ਹਿੱਲਦੀ, ਉਹ ਇਹ ਗੁੱਲੇ ਕਰਕੇ ਡਲਕ ਮਾਰਦਾ ਸੀ।
ਉਹ ਬੁਸ਼ਾਂ ਦਾ ਸੀਗਾ, ਬੁਸ਼ਾਂ ਦਾ ਸੀਗਾ।
ਪਲਾਉ ਇੱਕ ਇਹੋ ਜਿਹੀ ਚੀਜ਼ ਆ ਵੀ ਜੇ ਮਾੜੀ ਜੀ ਵੀ ਸੈਟਿੰਗ ਹਿੱਲ ਜਾਵੇ, ਮੁੜ ਕੇ ਪਲਾਉ ਸਹੀ ਨਹੀਂ ਚੱਲਦਾ। ਹੋਰ ਕੀ ਹਾਲ ਆ ਬਾਈ ਮਾਊ, ਠੀਕ ਆ ਨਾ?
ਹਾਂਜੀ।
ਕੀ ਨਾਮ ਆ ਤੇਰਾ? ਮਨਜੋਤ। ਮਨਜੋਤ ਠੀਕ ਆ ਨਾ ਗੱਲ?
ਠੀਕ ਆ ਵੀਰੇ, ਉੱਤੇ ਦੇ ਬੁਸ਼ ਘਸ ਗਏ ਸੀ ਬੁਸ਼।
ਓਕੇ ਆ ਨਾ ਜੀ? ਹੈਂ, ਬੁਸ਼ ਘਸ ਗਏ ਹੈ। ਇਹ ਬਾਈ ਮਨਜੋਤ ਆ, ਇਹ ਸਾਡੇ ਜਿਹੜਾ ਉਰੇ ਪੰਜਾਬ ਐਗਰੋ ਸੇਲਸ ਮਾਛੀਵਾੜਾ ਏ, ਉਹ ਉੱਥੇ ਦਾ ਇਹ ਜਿਹੜਾ ਮੇਨ ਮਿਸਤਰੀ ਆ ਅਰੁਣ, ਹਨਾ?
ਮਿਹਨਤ ਤਾਂ ਸਾਰੇ ਹੀ ਆ ਬਾਈ।
ਇਹ ਇਹ ਸਪੈਸ਼ਲ ਆ, ਇਹ ਸਭ ਤੋਂ ਮੇਨ ਮਿਸਤਰੀ ਆ ਇਹ।
ਹਾਂ ਹਾਂ
ਤੁਹਾਨੂੰ ਕੰਮਾਂ ਦਾ ਨਹੀਂ ਨਾ ਪਤਾ ਜਿਹੜਾ ਇਹਨੂੰ ਪਤਾ।
ਹਾਂ।
ਇਹ ਚ ਨਟ ਕੱਸ ਲਾ। ਇਹ ਨਹੀਂ, ਇਹ ਦੂਆ ਲਿਆ।
ਬਸ ਠੀਕ ਆ ਹੁਣ।
ਉਹ ਨਹੀਂ, ਚੂੜੀ ਵੱਜ ਵੱਜ ਕੇ ਖਰਾਬ ਹੋਣੀ। ਇਹ ਚ ਕੱਸਦਾ ਕੱਸਦਾ ਹੋਇਆ ਲੈ ਕੇ ਆਓ, ਇਹ ਚ ਕਾਸ ਹੋ ਜਵੇ ਪੂਰਾ ਨਟ ਕੱਸ ਕੇ ਨਾ, ਤੇਰਾਂ ਨੰਬਰ ਦਾ ਨਟ ਪੂਰਾ ਕੱਸ ਕੇ ਫੇਰ ਸੱਟ ਮਾਰੋ।
ਤੇ ਆ ਤੇਰਾ ਪਿਆ ਉਰੇ।
ਗਲਤ ਕੰਮ ਨਾ ਕਰੋ ਇਦਾਂ। ਤੇ ਬਾਈ ਕਿਸੇ ਨੇ ਵੀ ਬਾਈ ਰੂਟਾਵੇਟਰ ਦਾ ਡੈਮੋ ਲੈਣਾ ਹੋਇਆ, ਗੰਨੇ ਗੁੰਨੇ ਜਾਂ ਸਬਜ਼ੀਆਂ ਚ ਆਹ ਚੀਜ਼ ਦਾ, ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਆਪਾਂ ਇਹ ਚੀਜ਼ ਦਾ ਵੀ ਬਾਈ ਡੈਮੋ ਦੇ ਦਾਂਗੇ ਆਪਣੇ, ਕਿਸੇ ਨੂੰ ਵੀ ਬਾਈ ਚਾਹੀਦਾ ਹੋਇਆ। ਤੇ ਢਿੱਲੀ ਕਰਕੇ ਪਾ ਦੇ। ਖੜ ਜਾ ਖੜ ਜਾ ਖੜ ਜਾ, ਇੱਕ ਮਿੰਟ ਰੁਕ।
ਹਾਂ ਹਾਂ, ਉਹ ਉਹ ਥੱਲੇ ਬੜਾ
ਖੜਤਾ ਜਾ ਕਰ। ਥੱਲੇ ਪਾ ਦੇ ਪੈਨੇ ਦਾ, ਉੱਤੇ ਨਾ ਪਾ।
ਹੈ।
ਥੱਲੇ ਉਹ ਪਾ ਦੇ, ਉੱਤੇ ਉਹ ਪਾ ਦੇ ਥੱਲੇ ਨੂੰ।
ਆ ਵੀ
ਹਾਂ, ਉੱਤੇ ਉਹ ਪਾ ਥੱਲੇ। ਥੱਲੇ ਪਿੰਨਾ ਲਾ ਦੇ ਹੁਣ, ਪਲਾਸ ਪਾ ਦੇ, ਉਹ ਪਲਾਸੀ ਨਾਲ ਪਿੰਨਾ ਪਾ ਦੇ।
ਲਓ
ਪਰ ਐਡੀ ਮਾੜਾ ਜਿਹਾ ਉੱਠ ਕੇ ਮਾੜੀ ਢਿੱਲ ਦੇਖ ਇਹ ਚ,
ਕਿਹੜੇ ਜੀ?
ਮਾੜਾ ਫੜ ਮੂਹਰੇ।
ਠੀਕ ਆ ਹੁਣ।
ਹਾਂ, ਹੁਣ ਨਹੀਂ ਹੈਗੀ। ਬਾ ਕਰ ਦੇ, ਦੱਸ ਦੇ
ਇਹਦਾ ਗਲੇਸ਼ ਨਿੱਪਲ ਲਾਓ।
ਥੱਲੇ ਕੋਈ ਵਾਸਨਾ ਤਾਂ ਨਹੀਂ ਪੈਂਦੀਆਂ?
ਅਗਲੀ ਨਿੱਪਲ ਵੀ ਪਾ ਦੇ ਇਹਦੇ ਉੱਪਰ। ਥੱਲੇ ਬਾਸ਼ ਨਹੀਂ ਕੁੱਦੀ, ਉਹ ਲਾ ਦੇ, ਲੌਕ ਲਾ ਦੇ ਪਲਾਸੀ ਉਹ। ਬਾ ਠੀਕ ਆ।
ਏਦਾਂ ਹੀ ਸੀਗੀਆਂ।
ਹਾਂ, ਬਾਇਆ ਰੈਲੀਆਂ ਹੀ ਨੇ, ਇਹਨੂੰ ਲੋਟ ਬੰਨਣੀਆਂ ਪੈਣੀਆਂ ਨੇ ਨਾ, ਇਹਦੀ ਸੈਟਿੰਗ ਕਰਨੀ ਪੈਣੀ ਆ।
ਗਲੀਸ।
ਇਹ ਇਹਦੇ ਹਿਸਾਬ ਨਾਲ ਹੋਣੀ ਹੈ ਨਾ।
ਅੱਛਾ,
ਇਹ ਹੁਣ ਕਸੇ ਹੋਏ ਨੇ। ਜਿਹੜੀ ਇੱਥੋਂ ਇੱਥੇ ਤੱਕ ਚਾਹੀਦੀ ਹੈ, ਸੱਤਰ ਤੇ ਤੱਕ ਚਾਹੀਦੀ ਆ। ਇੱਥੋਂ ਫੀਤਾ ਮਾਰਨਾ ਆ ਚੁੰਝ।
ਸੱਤਰ ਤੱਕ।
ਹਾਂ, ਮਿਣ ਕੇ ਦੇ ਕਿੰਨੀ ਹੈ ਇਹ, ਕਿੰਨੀ ਹੈ ਇਹ?
ਇਹ ਘੱਟ ਆ।
ਉਣੱਤਰ ਆ।
ਹਾਂ, ਉਰੇ ਤੱਕ।
ਇਹ ਸੱਤਰ ਤੱਕ ਚਾਹੀਦੀ ਆ। ਹਾਂ, ਥੋੜੀ ਥੋੜੀ ਘੱਟ ਆ ਵੈਸੇ, ਇਹ ਚੱਲੀ ਜਾਣੀ ਆ ਉਣੱਤਰ ਤੇ ਵੀ, ਜਿਹੜੀ ਪ੍ਰੋਪਰ ਇਹ ਸੱਤਰ ਚਾਹੀਦੀ।
ਆਹੋ, ਇਹ ਘਸ ਗਈ ਨਾ ਕਿ ਨਹੀਂ?
ਇਹ ਘਸ ਕੇ ਹੋ ਗਈ ਇਹ।
ਹਾਂ।
ਹੁਣ ਇਹ ਨਵੇਂ ਪੈਣਗੇ ਕਿਉਂਕਿ ਇਹ ਸਾਰਾ ਤਕਰੀਬਨ ਘਸ ਗਈ, ਸਾਰੀ ਇਹ ਨਵੀਂ ਪੈਣੀ ਆ। ਲਓ ਬਾਈ ਜੀ, ਕਿਸੇ ਨੇ ਵੀ ਬਾਈ ਜੀ ਸੱਤ ਫੁੱਟਾ ਰੂਟਾਵੇਟਰ ਚਾਹੀਦਾ ਆ ਸਵੈਨ ਕੰਪਨੀ ਦਾ, ਉਹ ਆਪਣੇ ਕੋਲ ਆ ਗਿਆ। ਨੱਬੇ ਅੱਸੀ ਤੋਂ ਅੱਸੀ ਅੱਸੀ ਪਰਸੈਂਟ ਇਹਦੇ ਬਲੇਡ ਨੇ ਜੀ, ਤੇ ਰੂਟਾਵੇਟਰ ਬਿਲਕੁਲ ਸਾਫ਼ ਆ ਜੀ। ਸਵੈਨ ਕੰਪਨੀ ਦਾ ਜੀ ਸੱਤ ਫੁੱਟਾ ਰੂਟਾਵੇਟਰ ਆ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਆ। ਕਿਸੇ ਨੂੰ ਵੀ ਚਾਹੀਦਾ ਹੋਇਆ ਬਾਈ ਜੀ, ਆਪਣੇ ਨਾਲ ਕਰ ਲਿਓ ਸੰਪਰਕ। ਤੇ ਬਾਕੀ ਬਲੇਡ ਦੇਖੋ ਬਾਈ ਇਹਦੇ, ਆ ਦੇਖੋ, ਅੱਸੀ ਪਚਾਸੀ ਪਰਸੈਂਟ ਬਲੇਡ ਆ ਬਾਈ ਇਹਦੇ, ਬਿਲਕੁਲ ਸਾਫ਼ ਖੜੇ ਨੇ। ਕਿਸੇ ਨੂੰ ਵੀ ਰੂਟਾਵੇਟਰ ਚਾਹੀਦਾ ਹੋਇਆ ਸਵੈਨ ਕੰਪਨੀ ਦਾ ਸੱਤ ਫੁੱਟਾ ਰੂਟਾਵੇਟਰ, ਤਾਂ ਬਾਈ ਜੀ ਆਪਣੇ ਨਾਲ ਸੰਪਰਕ ਕਰ ਲਿਓ।
ਲਓ ਬਾਈ, ਮਸ਼ੀਨ ਚਲਾਉਣ ਆਏ ਸੀ ਸ਼ਕਤੀਮਾਨ ਦੀ ਨਵੀਂ।
ਪੂਰੀ ਘੈਂਟ ਹਾਲਤ ਵਿੱਚ ਆ ਜੀ। ਤੇ ਆ ਦੇਖੋ।
ਐਦਾਂ ਬਣਾ ਰਹੀ ਹੈ ਜੀ ਖਾਲੀ ਆ। ਦੇਖੋ ਬੈੱਡ ਪੂਰਾ ਵਧੀਆ ਬਣਾ ਲਈ ਆ, ਪੂਰਾ ਘੈਂਟ ਬੈੱਡ ਬਣਾ ਰਹੀ ਹੈ ਜੀ। ਬਾਕੀ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦਾ ਬੈੱਡ ਲੱਗਿਆ ਤੁਹਾਨੂੰ, ਤੇ ਸਾਡੇ ਵੱਲੋਂ ਤਾਂ ਪੂਰਾ ਓਕੇ ਆਈ ਆ। ਦੇਖੋ ਬੈੱਡ ਪੂਰਾ ਘੈਂਟ ਆ, ਟਰਾਈ ਕਰਕੇ ਦੇਖਿਆ ਹੁਣ ਇਹ ਚ। ਬਾਕੀ ਬੀਜ ਪਾ ਕੇ ਚਲਾ ਕੇ ਦੇਖਦੇ ਆ ਵੀ ਬੀਜ ਕਿੰਨਾ ਕੁ ਡੂੰਘਾ ਚੱਲਦਾ ਜੀ। ਲਓ ਜੀ, ਕਰਤੀ ਸੈਟਿੰਗ ਬਾਈ। ਪਲਾਂਟਰ ਵੀ ਪੂਰੇ ਵਧੀਆ ਬਣੇ ਤੇ ਪਲਾਂਟਰ ਦਾ ਜਿਹੜਾ ਮੇਨ ਮਿਸਤਰੀ ਆ। ਹੋਰ ਹੈਪੀ ਬਾਈ, ਕੀ ਹਾਲ ਆ?
ਵਧੀਆ ਵੀਰੇ, ਵਧੀਆ। ਸਤਿ ਸ਼੍ਰੀ ਅਕਾਲ ਬਾਏ ਵੀਰੇ।
ਗੱਲਬਾਤ ਪੂਰੀ ਬਣ ਗਈ ਪਲਾਂਟਰਾਂ ਦੀ ਹੈ। ਤੇ ਸਾਡਾ ਬਾਈ ਮਾਛੀਵਾੜਾ ਸਾਹਿਬ ਤੋਂ ਹੈਪੀ ਬਾਈ, ਉਹ ਪਲਾਂਟਰ ਸਾਡੇ ਤਿਆਰ ਕਰਦਾ ਮਸ਼ੀਨ ਦੇ, ਤੇ ਇਹ ਤੋਂ ਹੀ ਅਸੀਂ ਤਿਆਰ ਕਰਵਾਉਂਦੇ ਆ। ਵਿਚਾਰਾ ਆਪ ਨਾਲ ਆ ਕੇ ਚਲਵਾਉਣ ਵੀ ਆ ਜਾਂਦਾ। ਕਿਸੇ ਨੇ ਵੀ ਪਲਾਂਟਰ ਚਲਾਉਣੇ ਆ, ਬਾਈ ਨਾਲ ਸੰਪਰਕ ਕਰ ਲਿਓ। ਬਾਈ, ਨੰਬਰ ਕੀ ਆ ਆਪਣਾ?
ਆਪਣਾ ਨੰਬਰ ਹੈਗਾ ਭਾਜੀ ਸੱਤਰ ਅੱਠ ਸਤੱਤਰ ਇਕਿਆਸੀ ਚਾਰ ਅਠੱਤਰ ਜੀ।
ਸੱਤਰ ਅੱਠ ਸਤੱਤਰ ਇਕਿਆਸੀ ਚਾਰ ਅਠੱਤਰ।
ਇਕਿਆਸੀ ਚਾਰ ਅਠੱਤਰ ਜੀ।
ਬਾਕੀ ਆ ਪਲਾਂਟਰਾਂ ਦੀ ਦੇਖ ਲਓ ਬਾਈ ਕੁਆਲਿਟੀ ਬਾਈ ਦੀ, ਤੇ ਬਹੁਤ ਵਧੀਆ ਪਲਾਂਟਰ ਤਿਆਰ ਕਰਦਾ ਬਾਈ। ਇਹਦੇ ਪੂਰਾ ਵਧੀਆ ਬੈੱਡ ਬਣਦਾ ਜਾਂਦਾ ਜੀ, ਪੂਰਾ ਵਧੀਆ ਬੈੱਡ ਬਣਦਾ ਜਾਂਦਾ ਬਾਈ ਜੀ। ਇੱਧਰ ਮਿੱਟੀ ਥੋੜੀ ਜੀ ਨਰਮ ਆ ਆਹ ਸਾਈਡ, ਕਿਉਂਕਿ ਪਾਣੀ ਲੱਗ ਲੱਗ ਕੇ ਆਲੂ ਵਾਲਾ ਥੋੜੀ ਜਿਹੀ ਗਿੱਲੀ ਹੋਈ ਹੋਈ ਆ, ਇਸ ਕਰਕੇ ਉਰੇ ਮਿੱਟੀ ਦੀ ਪਟਾਈ ਥੋੜੀ ਜਿਹੀ ਜ਼ਿਆਦਾ ਵਾ ਜੀ। ਹੁਣ ਤੁਹਾਨੂੰ ਆਪਾਂ ਦੂਏ ਪਾਸੇ ਚਲਾ, ਜਦੋਂ ਦੂਜਾ ਗੇੜਾ ਆਊਗਾ ਉਹ 'ਚ ਦੇਖਾਂਗੇ, ਕਿਉਂਕਿ ਇੱਧਰਲੀ ਸਾਈਡ ਸੁੱਕੀ ਆ। ਤੇ ਬਾਕੀ ਆਪਾਂ ਬੀਜ ਵੀ ਪੂਰਾ ਦੇਖ ਲਿਆ, ਡੂੰਘੇ ਡੂੰਘਾਈ ਵੀ ਪੂਰੀ ਆ, ਪੂਰੀ ਵਧੀਆ। ਇੱਥੇ ਆ ਕੇ ਥੋੜੀ ਜਿਹੀ ਸੁੱਕੀ ਆ ਜਾਂਦੀ ਆ, ਇੱਥੇ ਆ ਕੇ ਥੋੜਾ ਜਿਹਾ ਲੋਡ ਹੋ ਜਾਂਦਾ ਪਲਾਂਟਰ। ਸਵਰਾਜ ਟਰੈਕਟਰ ਲੈਂਦਾ ਬਾਈ ਉਹਨਾਂ ਨੇ ਨਵਾਂ, ਤੇ ਬਾਈ ਬਹੁਤ ਸੈੱਟ ਬਹੁਤ ਸੈੱਟ ਚੱਲਦਾ ਮਸ਼ੀਨ ਨਾਲ ਟਰੈਕਟਰ, ਬਹੁਤ ਵਧੀਆ ਮਸ਼ੀਨ ਚੱਲਦੀ ਆ। ਆਹ ਦੇਖੋ, ਇੱਧਰ ਆ ਕੇ ਜਿਹੜਾ ਬੈੱਡ ਆ ਉਹ ਸਹੀ ਹੋ ਜਾਂਦਾ, ਪੂਰਾ ਵਧੀਆ ਬੈੱਡ ਘੈਂਟ ਬੰਟ ਵੜ ਰਿਹਾ। ਤੇ ਬਾਈ ਉਹਨਾਂ ਨੇ ਪਲਾਂਟਰ ਤਿਆਰ ਕਰੇ ਨੇ ਜੀ ਇਹਦੇ ਮਸ਼ੀਨ ਦੇ। ਤੇ ਪਿੰਡ ਪੈਂਦਾ ਬਾਈ ਉਹਨਾਂ ਦਾ ਟੱਪਰੀਆਂ, ਸਮਰਾਲੇ ਦੇ ਨੇੜੇ ਪਿੰਡ ਆ ਬਾਈ ਉਹਨਾਂ ਦਾ, ਜਿਨ੍ਹਾਂ ਨੇ ਮਸ਼ੀਨ ਲਈ ਆ ਇਹ। ਕਿਸੇ ਨੇ ਕਿਰਾਏ ਤੇ ਮੱਕੀ ਬੀਜਣੀ ਹੋਈ, ਬਾਈ ਉਹਨਾਂ ਨਾਲ ਸੰਪਰਕ ਕਰ ਲਿਓ। ਬਾਈ ਉਹਨਾਂ ਦਾ ਵੀ ਨੰਬਰ ਆਪਾਂ ਵਿੱਚ ਦੇ ਦਾਂਗੇ ਵੀਡੀਓ ਦੇ ਜੀ। ਬਾਕੀ ਵੀਰੇ ਤੁਹਾਨੂੰ ਬੀਜ ਦਿਖਾ ਦਿੰਨੇ ਆ। ਦੇਖੋ ਕੱਲਾ ਕੱਲਾ ਬੀਜ, ਕੱਲੀ ਕੱਲੀ ਡਿਸਕ ਨੇ ਚੱਕਿਆ ਆ। ਦੇਖੋ ਜੀ, ਚਾਰੇ ਡਿਸਕਾਂ ਨੇ ਕੱਲਾ ਕੱਲਾ ਬੀਜ ਚੱਕਿਆ ਹੋਇਆ ਜੀ। ਤੇ ਵੱਟ ਵੀ ਪੂਰੀ ਵਧੀਆ ਬਣ ਰਹੇ ਨੇ ਪਲਾਂਟਰ ਵੀ।
ਤੇ ਥੋੜੀ ਜਿਹੀ ਲਿੰਕ ਸੈੱਟ ਕਰਨ ਵਾਲੀ ਹੈ ਇੱਕ ਪਾਸੇ, ਉਹ ਨਾ ਪਹਿਲਾਂ ਚੱਕ ਹੋ ਜਾਂਦਾ ਪਲਾਂਟਰ, ਤਾਂ ਕਰਕੇ ਥੋੜੀ ਜਿਹੀ ਚੈੱਕ ਉਹ ਕਰਨ ਵਾਲੀ ਹੈ, ਸੈੱਟ ਕਰਨ ਵਾਲੀ ਹੈ। ਬਸ ਠੀਕ ਆ, ਠੀਕ ਆ, ਓਕੇ ਆ ਜੀ। ਆ ਦੇਖੋ ਜੀ, ਬੈੱਡ ਪੂਰਾ ਵਧੀਆ ਬਣ ਰਿਹਾ ਜੀ। ਕਮੈਂਟ ਕਰਕੇ ਜਰੂਰ ਦੱਸਿਓ ਬਾਈ ਕਿੱਦਾਂ ਦੀ ਲੱਗੀ ਤੁਹਾਨੂੰ ਮਸ਼ੀਨ ਚੱਲਦੀ। ਐਨ ਬਿਲਕੁਲ ਸਿਰਾ ਕੰਮ ਹੋਇਆ ਪਿਆ। ਤੇ ਬਾਈ ਉਹਨਾਂ ਨੇ ਬੈੱਡ ਵੀ ਬਾਈ ਪੂਰੇ ਰੀਝ ਨਾਲ ਤਿਆਰ ਕਰੇ ਨੇ, ਇਹੋ ਜਿਹੀ ਗੱਲ ਨਹੀਂ। ਤੇ ਤੁਹਾਨੂੰ ਬਾਈ ਇਹ ਕਿੱਦਾਂ ਦੀ ਲੱਗੀ ਮਸ਼ੀਨ ਚੱਲਦੀ, ਕਿੱਦਾਂ ਦੇ ਆਪਣੇ ਬੈੱਡ ਕਿੱਦਾਂ ਦੇ ਲੱਗੇ ਬਣਦੇ, ਤੇ ਆਪਣਾ ਆਪਣਾ ਕੀਮਤੀ ਕਮੈਂਟ ਜਰੂਰ ਕਰਿਓ ਜੀ ਸਾਰੇ ਜਣੇ, ਕਿਉਂਕਿ ਆਪਾਂ ਜਿਹੜੀ ਵੀਡੀਓ ਪਾਉਂਦੇ ਆ ਉਹਦੇ ਰਾਹੀਂ ਆਪਾਂ ਕਿਸਾਨ ਵੀਰਾਂ ਵਾਸਤੇ ਵੀਡੀਓ ਪਾਉਂਦੇ ਆ ਵੀ ਕਿੱਦਾਂ ਦਾ ਬੈੱਡ ਬਣਦਾ, ਕਿੰਨੇ ਇੰਚ ਤੇ ਬੀਜ, ਉਹ ਸਾਰਾ ਦੱਸੀਦਾ ਵਾ। ਜੇ ਕਿਸੇ ਨੂੰ ਫਿਰ ਵੀ ਕੋਈ ਸੁਝਾਅ ਦੇਣਾ ਹੋਇਆ ਕਿਸੇ ਵੀਰ ਨੇ ਤਾਂ ਆਪਣੇ ਬਾਈ ਉਹ ਕਮੈਂਟ ਦੇ ਵਿੱਚ ਦੇ ਸਕਦਾ, ਕਿਉਂਕਿ ਆਪਾਂ ਇਦਾਂ ਹੀ ਗੱਲਾਂ ਬਾਤਾਂ ਕਰਕੇ ਹੀ ਆਪਣਾ ਜਿਹੜਾ ਮਸਲੇ ਦਾ ਹੱਲ ਹੋ ਸਕਦਾ। ਤੇ ਕਈ ਵੀਰਾਂ ਨੂੰ ਕਈ ਵਾਰ ਉਲਝੇਵੇਂ ਚ ਪਏ ਹੁੰਦੇ ਆ ਵੀ ਕਿੰਨੇ ਇੰਚ ਤੇ ਬੀਜ ਚਾਹੀਦਾ। ਜਿਹੜੀ ਬਈ ਅਚਾਰੂ ਮੱਕੀ ਹੁੰਦੀ ਆ ਉਹ ਛੇ ਇੰਚ ਤੇ ਬੀਜਦੇ ਆ ਸਾਡੇ ਕੰਨੀ ਇੱਧਰ ਮਾਛੀਵਾੜੇ ਏਰੀਏ 'ਚ, ਤੇ ਜਿਹੜੀ ਪਕਾਮੀ ਅੱਕੀ ਆ ਮੱਕੀ ਆ ਉਹ ਸੱਤ ਤੋਂ ਅੱਠ ਇੰਚ ਤੇ ਅੱਠ ਇੰਚ ਤੇ ਬੀਜ ਹੁੰਦੀ ਆ ਜੀ। ਤੇ ਇਹ ਹਿਸਾਬ ਆ ਜੀ ਮੱਕੀ ਬੀਜਣ ਦਾ, ਯਾਨੀ ਕਿ ਸਾਡੇ ਏਰੀਏ 'ਚ, ਮਾਛੀਵਾੜਾ ਸਾਹਿਬ ਏਰੀਏ 'ਚ। ਤੇ ਪਲਾਂਟਰ ਪੂਰਾ ਵਧੀਆ ਚੱਲ ਰਿਹਾ ਜੀ। ਠੀਕ ਜੀ, ਹੁਣ ਆਪਾਂ ਮਿਲਦੇ ਆਂ ਬਾਈ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ, ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਰਿਕੁਐਸਟ ਆ ਬਾਈ, ਆਪਾਂ ਇਦਾਂ ਹੀ ਖੇਤੀਬਾੜੀ ਦੇ ਰਿਲੇਟਡ ਆਪਾਂ ਵੀਡੀਓ ਪਾਇਆ ਕਰਾਂਗੇ ਬਾਈ ਜੀ ਆਪਣੇ ਇਸ YouTube channel ਤੇ, ਤੇ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰੋ ਜੀ। ਨਵੇਂ ਟਰੈਕਟਰ, ਪੁਰਾਣੇ ਟਰੈਕਟਰ, ਨਵੇਂ ਇੰਪਲੀਮੈਂਟ, ਜਿੰਨੇ ਵੀ ਖੇਤੀਬਾੜੀ ਰਿਲੇਟਡ ਇੰਪਲੀਮੈਂਟ ਇੰਪਲੀਮੈਂਟ ਆ ਸਾਰੇ ਆਪਾਂ ਬਾਈ ਵੀਡੀਓ 'ਚ ਦਿਖਾਇਆ ਕਰਾਂਗੇ। ਜੇ ਜਦੋਂ ਸਬਸਿਡੀਆਂ ਆਉਂਦੀਆਂ ਨੇ, ਚਾਹੇ ਉਹ ਟਰੈਕਟਰ ਤੇ ਸਬਸਿਡੀ ਆਵੇ, ਭਾਵੇਂ ਰੂਟਾਵੇਟਰ ਤੇ ਆਵੇ, ਕਿਸੇ ਵੀ ਮਸ਼ੀਨ ਤੇ ਆਵੇ, ਉਹ ਸਭ ਤੋਂ ਪਹਿਲਾਂ ਬਾਈ ਆਪਾਂ ਜਿਹੜੀ ਵੀਡੀਓ ਬਣਾ ਕੇ ਅਪਲੋਡ ਕਰਿਆ ਕਰਾਂਗੇ। ਇਸ ਕਰਕੇ ਆਪਣੇ ਚੈਨਲ ਨੂੰ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰਿਓ, ਆਪਣੇ ਛੋਟੇ ਵੀਰ ਦਾ ਸਾਥ ਜ਼ਰੂਰ ਦਿਓ। ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।